JRM news channel ਦੇ ਰਹੇ ਸਾਰੇ ਦਰਸ਼ਕਾਂ ਨੂੰ ਗੌਰਵ ਦੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਇਸ ਟਾਈਮ ਖੜ੍ਹਾ ਜੀ ਗੁਰੂ ਨਾਨਕ ਏਰੀਏ ਵਿੱਚ। ਜਿੱਦਾਂ ਤੁਹਾਨੂੰ ਪਤਾ ਹੀ ਹੈ, ਕੁਛ ਕੁ ਦਿਨ ਪਹਿਲਾਂ ਪ੍ਰਵਾਸੀ ਪਰਿਵਾਰ ਵੱਲੋਂ, ਪ੍ਰਵਾਸੀ ਇੱਕ ਬੰਦੇ ਵੱਲੋਂ ਇੱਕ ਬੱਚਾ ਹਰਵੀਰ ਸਿੰਘ, ਜਿਹਨੂੰ ਹੁਸ਼ਿਆਰਪੁਰ ਦੇ ਵਿੱਚ ਜਿਹਦਾ ਰੇਪ ਕਰ ਦਿੱਤਾ ਗਿਆ ਸੀਗਾ, ਉਸ ਨੂੰ ਅਗਵਾ ਕਰਕੇ ਉਸ ਨਾਲ ਗਲਤ ਕੰਮ ਕੀਤਾ ਗਿਆ, ਜਿਸ ਦੇ ਐਵਜ਼ ਵਿੱਚ ਲੋਕਾਂ ਨੇ ਇੱਥੇ ਗੁਰੂ ਨਾਨਕ ਨਗਰ ਲੁਧਿਆਣਾ ਵਿੱਚ ਸੂਆ ਰੋਡ 'ਤੇ ਮੁਹੱਲਿਆਂ ਨਿਵਾਸੀਆਂ ਵੱਲੋਂ ਇੱਕ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ। ਰੋਸ ਪ੍ਰਗਟ ਕੀਤਾ ਜਾ ਰਿਹਾ ਕਿ ਇਹੋ ਜਿਹੇ ਦੋਸ਼ੀਆਂ ਨੂੰ, ਜਿਨ੍ਹਾਂ ਵੱਲੋਂ ਜਿਹਨੇ ਵੀ ਇਸ ਤਰ੍ਹਾਂ ਕੁਕਰਮ ਕੀਤਾ ਹੈ, ਇਹਨਾਂ ਨੂੰ ਫਾਂਸੀ ਸਜ਼ਾ ਦਿੱਤੀ ਜਾਵੇ। ਤੁਸੀਂ ਦੇਖ ਸਕਦੇ ਹੋ ਜੀ, ਗੁਰੂ ਨਾਨਕ ਨਗਰ ਦੇ ਮੁਹੱਲਾ ਨਿਵਾਸੀ ਵੈਸੇ ਵੀ ਇਹ ਪ੍ਰਵਾਸੀਆਂ ਤੋਂ ਕੁਛ ਜ਼ਿਆਦਾ ਹੀ ਇਸ ਮੁਹੱਲੇ ਵਿੱਚ ਦਿੱਕਤ, ਸਾਨੂੰ ਉਹ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਕੁਛ। ਜਿੱਦਾਂ ਹੀ ਅੱਜ ਸਵੇਰ ਦੀ ਵੀ ਗੱਲ ਹੈ, ਇੱਥੇ ਪ੍ਰਵਾਸੀਆਂ ਵੱਲੋਂ ਇੱਥੇ ਚੋਰੀ ਵੀ ਕੀਤੀ ਗਈ ਮੁਹੱਲਿਆਂ ਵਿੱਚ ਅਤੇ ਚੋਰ ਵੀ ਫੜੇ ਗਏ ਨੇ। ਅਤੇ ਇੱਕ ਆਹ ਮੰਦਭਾਗੀ ਘਟਨਾ ਹੋਈ ਸੀ ਜਿਹੜੇ ਕੁਛ ਦਿਨ ਪਹਿਲਾਂ ਬੱਚਾ ਹਰਵੀਰ ਸਿੰਘ ਆ, ਜਿਹਦੀ ਉਮਰ ਤੁਸੀਂ ਦੇਖੋ ਕਿ 2-3 ਸਾਲ ਦੀ ਉਮਰ ਹੋਣੀ ਹੈ ਵੱਧ ਤੋਂ ਵੱਧ, ਜਿਹਦੀ ਇੱਕ ਪ੍ਰਵਾਸੀ ਬੰਦੇ ਵੱਲੋਂ ਅਗਵਾ ਕਰਕੇ ਇਸ ਕੁਕਰਮ ਕੀਤਾ ਗਿਆ। ਅਤੇ ਪਿੰਡ ਦੇ ਮੁਹੱਲਾ ਵਾਲੇ ਪਾਸਿਓਂ ਤੁਸੀਂ ਦੇਖਿਆ ਕਿੱਦਾਂ ਰੋਸ ਮਾਰ ਕੇ ਕੈਂਡਲ ਮਾਰਚ ਕੀਤਾ ਤਾਂ ਜੋ ਇਹਨਾਂ ਦੀ ਆਤਮਾ ਨੂੰ ਸ਼ਾਂਤੀ ਦਿੱਤੀ ਜਾਵੇ ਅਤੇ ਦੋਸ਼ੀਆਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਅਤੇ ਇਹਨਾਂ ਦੇ ਕਾਤਲਾਂ ਨੂੰ ਫਾਂਸੀ ਦਿੱਤੀ ਜਾਵੇ। ਅਤੇ ਇਸ ਬਾਰੇ ਜਿਹੜੇ ਕੈਂਡਲ ਮਾਰਚ ਹੈ, ਇੱਥੇ ਮੁਹੱਲਾ ਨਿਵਾਸੀ ਨਾਲ ਆਪਾਂ ਗੱਲਬਾਤ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਕੈਂਡਲ ਮਾਰਚ ਦਾ ਇਹਨਾਂ ਵੱਲੋਂ ਕੀ ਮਕਸਦ ਆ ਅਤੇ ਕਿਸ ਕਰਕੇ ਕੈਂਡਲ ਮਾਰਚ ਕੱਢਿਆ, ਇਹਨਾਂ ਦੇ ਮੂੰਹੋਂ ਸੁਣਦੇ ਹਾਂ ਆਪਾਂ।
ਬੰਦ ਕਰ ਦੋ।
ਠੀਕ ਹੈ ਸਰ। ਭਾਜੀ, ਅੱਜ ਆਪਾਂ ਕੈਂਡਲ ਮਾਰਚ ਕੱਢਿਆ, ਵੈਸੇ ਪਤਾ ਹੀ ਹੈ ਫਿਰ ਵੀ, ਪਰ ਆਪਣੇ ਦੱਸੋ ਕਿਸ ਬਾਰੇ ਕੱਢਿਆ ਜਾ ਰਿਹਾ?
ਹਾਂਜੀ, ਵਾਹਿਗੁਰੂ ਜੀ ਖਾਲਸਾ ਜੀ, ਵਾਹਿਗੁਰੂ ਜੀ ਫਤਿਹ ਜੀ। ਅਸੀਂ ਹਰਵੀਰ ਸਿੰਘ ਦੀ ਘਟਨਾ ਸਾਰੇ ਹੀ ਜਾਣਦੇ ਆ ਜੀ। ਹੁਸ਼ਿਆਰਪੁਰ ਏਰੀਏ ਦੇ ਵਿੱਚ ਇਸ 5 ਸਾਲੀ ਬੱਚੇ ਦੇ ਨਾਲ ਬਹੁਤ ਹੀ ਦੁਖਦਾਈ ਘਟਨਾ ਪ੍ਰਵਾਸੀ ਵੱਲੋਂ ਕੀਤੀ ਗਈ ਆ ਜੀ, ਅਤੇ ਇੰਨੀ ਕੁ ਬੱਤਰ ਹਾਲਤ ਉਸ ਦੀ ਕੀਤੀ ਗਈ ਆ ਜੀ। ਇਸ ਟਾਈਮ ਅਸੀਂ ਖੁਦ ਆਪਣੇ ਬੱਚਿਆਂ ਨੂੰ ਵੀ ਸੇਫ ਸਿਕਿਉਰ ਨਹੀਂ ਕਰਦੇ ਪਏ। ਇਸ ਸਿਲਸਿਲੇ ਦੇ ਵਿੱਚ ਅਸੀਂ ਸਾਰਿਆਂ ਨੇ ਇਕੱਠ ਕਰਿਆ ਜੀ ਅਤੇ ਇਸ ਬੱਚੇ ਨੂੰ ਸ਼ਰਧਾਂਜਲੀ ਦਿੰਦੇ ਹੋਏ ਅਸੀਂ ਸਾਰੇ ਇਹ ਅਪੀਲ ਕਰਦੇ ਹਾਂ ਵੀ ਅਸੀਂ ਇਹ ਆਪਣੇ ਜਾਣੀ ਆਂਢ ਗੁਆਂਢ ਜਿੰਨੇ ਵੀ ਫੈਮਿਲੀ ਮੈਂਬਰ ਦਾ ਆਪਣੇ ਨੌਨ ਨੇ ਵੀ ਆਪਣੇ ਬੱਚਿਆਂ ਦਾ ਧਿਆਨ ਰੱਖੋ, ਵੀ ਉਹਨਾਂ ਨੂੰ ਇਕੱਲੇ ਨਾ ਛੱਡੋ। ਅਤੇ ਅਸੀਂ ਇਹ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਵੀ ਜਿਹੜੇ ਇਹਦੇ ਅਪਰਾਧੀ ਨੇ ਉਹਨਾਂ ਨੂੰ ਫਾਂਸੀ ਸਜ਼ਾ ਦਿੱਤੀ ਜਾਵੇ ਅਤੇ ਇਸ ਨੂੰ ਇਨਸਾਫ ਦਿਵਾਇਆ ਜਾਵੇ। ਇੱਥੋਂ ਤੱਕ ਅਸੀਂ ਇਸ ਚੀਜ਼ ਦੀ ਜਦੋਂ ਗੱਲਬਾਤ ਅਸੀਂ ਆਪਣੇ ਮਾਨਯੋਗ ਬਾਈ ਜੀ ਜਸਵੀਰ ਸਿੰਘ ਜੀ ਨਾਲ ਕਰੀ ਤਾਂ ਇਹਨਾਂ ਤੋਂ ਖੁਦ ਦੁੱਖ ਦੀ ਘੜੀ ਤੇ ਇਹ ਕਹਿੰਦੇ ਵੀ ਮੈਂ ਵੀ ਆਉਣਾ ਹੀ ਆਉਣਾ ਜੀ, ਇਹਨਾਂ ਤੋਂ ਰੋਕਿਆ ਨਹੀਂ ਗਿਆ। ਉਹ ਇਹ ਵੀ ਆਏ ਨੇ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ।
ਭਾਜੀ, ਜਿੱਦਾਂ ਆਪਾਂ ਨੂੰ ਬੇਸਿਕਲੀ ਪਤਾ, ਚਲੋ ਆਹ ਤਾਂ ਇੱਕ ਚੀਜ਼ ਹੈ ਜਿਹੜੀ ਆਪਣੇ ਸਾਹਮਣੇ ਆ ਗਈ, ਇੱਦਾਂ ਹੋਰ ਮੁਹੱਲੇ ਏਰੀਏ ਸ਼ਹਿਰਾਂ ਵਿੱਚ ਬਹੁਤ ਇੱਦਾਂ ਦੀ ਘਟਨਾਵਾਂ ਹੁੰਦੀਆਂ ਨੇ ਜਿਹੜੀਆਂ ਸਾਡੀ ਨਜ਼ਰ ਵਿੱਚ ਵੀ ਨਹੀਂ ਆਉਂਦੀਆਂ। ਤੇ ਇਹਨਾਂ ਪ੍ਰਵਾਸੀਆਂ ਬਾਰੇ ਕੁਛ ਜਾਂ ਵੀ ਹੋਰ ਵੀ ਕਿਸੇ ਤਰੀਕੇ ਦੇ ਵੀ ਗਲਤ ਬੰਦੇ ਨੇ ਕੰਮ ਇੱਦਾਂ ਦੇ ਹਰਕਤਾਂ ਕਰੇ ਨੇ, ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਇਹੀ ਕਹਿਣਾ ਚਾਹਾਂਗੇ ਵੀ ਪਹਿਲੀ ਗੱਲ ਤਾਂ ਆਪਾਂ ਨੂੰ ਆਪ ਖਿਆਲ ਰੱਖਣਾ ਪੈਣਾ ਇਹਨਾਂ ਬੱਚਿਆਂ ਦਾ, ਸਾਰਿਆਂ ਦਾ ਆਪਾਂ ਨੂੰ ਆਪ ਧਿਆਨ ਦੇਣਾ ਪੈਂਦਾ। ਅਤੇ ਜਿਹੜੇ ਵੀ ਪ੍ਰਵਾਸੀ ਆਪਣੇ ਰਹਿੰਦੇ ਆ ਨਾ, ਆਪਾਂ ਉਹਨਾਂ ਦੀ ਵੈਰੀਫਿਕੇਸ਼ਨ ਜ਼ਰੂਰ ਕਰਾਈਏ। ਥਾਣੇ ਵਿੱਚ ਜੇ ਕਿਰਾਏਦਾਰ ਰੱਖਦੇ ਆ ਕੋਈ ਹੋਰ, ਉਹਦੀ ਵੈਰੀਫਿਕੇਸ਼ਨ ਜ਼ਰੂਰੀ ਹੈ। ਚਾਹੇ ਆਪਾਂ ਕੰਮ 'ਤੇ ਰੱਖਦੇ ਹਾਂ ਪ੍ਰਵਾਸੀਆਂ ਨੂੰ, ਚਾਹੇ ਆਪਦੇ ਨੌਕਰ ਰੱਖਦੇ ਹਾਂ, ਉਹਦੀ ਆਪਾਂ ਵੈਰੀਫਿਕੇਸ਼ਨ ਨਹੀਂ ਕਰਾਉਂਦੇ, ਉੱਦਾਂ ਹੀ ਰੱਖ ਲੈਂਦੇ ਹਾਂ। ਉਹ ਪਹਿਲਾਂ ਤਾਂ ਬਹੁਤ ਜ਼ਰੂਰੀ ਹੈ, ਕਿਉਂਕਿ ਉਹ ਕਈ ਅਪਰਾਧੀ ਕਿਸਮ ਦੇ ਆਦਮੀ ਇੱਥੇ ਆ ਕੇ ਇੱਥੇ ਆਪਾਂ ਨੂੰ ਪਤਾ ਨਹੀਂ ਲੱਗਦਾ। ਜੇ ਵੈਰੀਫਿਕੇਸ਼ਨ ਕਰਾਵਾਂਗੇ ਤਾਂ ਉਹ ਪਹਿਲੀ ਗੱਲ ਤਾਂ ਉਹ ਉਹਨਾਂ ਨੂੰ ਜਦੋਂ ਸੱਦਿਆ ਉਹਨਾਂ ਨੇ ਉਦੋਂ ਭੱਜ ਜਾਣਾ, ਨਹੀਂ ਤਾਂ ਉਹਨਾਂ ਦੀ ਵੈਰੀਫਿਕੇਸ਼ਨ ਹੋ ਕੇ ਆ ਜਾਊਗੀ ਇਹ ਕਿਸ ਕਿਸਮ ਦੇ ਆਦਮੀ ਆ।
ਤੇ ਮੈਂ ਨਾ ਪ੍ਰਵਾਸੀਆਂ ਦੇ ਵੀ ਜਿਹੜੇ ਅਹੁਦੇਦਾਰ ਨੇ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਵੀ ਆਪਦੇ ਤੌਰ 'ਤੇ ਉਹਨਾਂ ਨੂੰ ਸਮਝਾਓ ਵੀ ਇੱਦਾਂ ਦੀ ਕੋਈ ਬਦਤਮੀਜ਼ੀਆਂ ਨਾ ਕਰਨ ਇਹ, ਜਾਂ ਇੱਦਾਂ ਦੀਆਂ ਵਾਰਦਾਤਾਂ ਨਾ ਕਰਨ ਕਿ ਸਾਨੂੰ ਕੋਈ ਪੰਜਾਬੀਆਂ ਨੂੰ ਕੋਈ ਇਸ ਲਈ ਮਜਬੂਰ ਹੋਣਾ ਪਏ ਵੀ ਤੁਹਾਨੂੰ ਇੱਥੋਂ ਕੱਢਣਾ ਪਵੇ।
ਜਿਵੇਂ ਹੁਣ ਵੈਸੇ ਵੀ ਆਪਾਂ ਗੱਲ ਕਰਦੇ ਇੱਥੇ ਰੇਹੜੀਆਂ ਵਾਲੇ, ਹੋਰ ਮੁਹੱਲੇ ਬਥੇਰੇ ਪ੍ਰੈਸ ਵਾਲੇ ਵੀ ਤੁਰੇ ਫਿਰਦੇ ਨੇ, ਤੇ ਕੀ ਇਹਨਾਂ ਦੀ ਕਿੱਧਰ ਜਾਂਚ ਕੀਤੀ ਜਾਵੇ, ਕਿੱਦਾਂ ਵੀ ਇਹਨਾਂ ਬਾਰੇ ਪਤਾ ਕੀਤਾ ਜਾਵੇ ਜਿਹੜੇ ਆਲਰੇਡੀ ਇੱਥੇ ਬੈਠੇ ਨੇ?
ਹਾਂਜੀ, ਉਹੀ ਹੈ ਜੀ, ਇਹਨਾਂ ਦੇ ਆਧਾਰ ਕਾਰਡ ਲੈ ਕੇ ਆਪਾਂ ਚੌਂਕੀ ਦੇਵਾਂਗੇ। ਚੌਂਕੀ ਜਿਹੜੇ ਮੋਹਤਬਰ ਬੰਦੇ ਆ, ਪੰਚਾਇਤ ਦੇ ਬੰਦੇ ਆ ਜਾਂ ਸਰਪੰਚ ਸਾਹਿਬ ਆ, ਉਹ ਦੇਣ ਥਾਣੇ ਅਤੇ ਉਹ ਵੈਰੀਫਿਕੇਸ਼ਨ ਲਈ ਭੇਜਦੇ ਆ। ਮਹੀਨੇ ਕੁ ਦਾ ਪ੍ਰੋਸੈਸ ਹੈਗਾ, ਜਿੱਥੇ ਦੇ ਰਹਿਣ ਵਾਲੇ ਆ ਉੱਥੇ ਭੇਜਦੇ ਆ, ਫਿਰ ਉੱਥੋਂ ਪਤਾ ਲਿਖ ਕੇ ਆ ਜਾਂਦਾ ਵੀ ਇਹ ਬੰਦਾ ਕ੍ਰਿਮੀਨਲ ਆ ਜਾਂ ਕਿਸ ਕਿਸਮ ਦਾ ਬੰਦਾ। ਫਿਰ ਉਹਨਾਂ 'ਚ ਡਰ ਦਾ ਮਾਹੌਲ ਬਣਿਆ ਰਹਿੰਦਾ ਵੀ ਸਾਡੀ ਵੈਰੀਫਿਕੇਸ਼ਨ ਹੋ ਗਈ, ਫਿਰ ਇਹੋ ਜਿਹੀਆਂ ਵਾਰਦਾਤਾਂ ਨੂੰ ਠੱਲ੍ਹ ਪਾਈ ਜਾ ਸਕਦੀ।
ਭਾਈ ਜਾਤੀ ਵਿੱਚ ਕਹਿ ਸਕਦੇ ਆ, ਆਪਣੀ ਆਹ ਨਵੀਂ ਆਹ ਸਰਕਾਰ ਵੀ ਆਈ ਹੈ, ਉਸ ਤੋਂ ਬਾਅਦ ਘਟਨਾਵਾਂ ਬਹੁਤ ਜ਼ਿਆਦਾ ਵਧੀਆਂ।
ਹਾਂਜੀ
ਆਪਾਂ ਇਹ ਪ੍ਰਸ਼ਾਸਨ ਤੇ ਸਰਕਾਰ ਬਾਰੇ ਵੀ ਕਹਾਂਗੇ, ਸਰਕਾਰ ਨੇ ਕਿਉਂ ਕਿੱਦਾਂ ਨੱਥ ਪਈ ਹੈ, ਕਿਸ ਚੀਜ਼ ਦਾ ਕੰਟਰੋਲ ਆ, ਕਿ ਜਦ ਦੀ ਨਵੀਂ ਸਰਕਾਰ ਆਈ ਹੈ ਉਸ ਤੋਂ ਬਾਅਦ ਆਹ ਚੀਜ਼ਾਂ ਦੀ ਘਟਨਾਵਾਂ ਸਾਰਿਆਂ ਦੇ ਸਾਹਮਣੇ ਹੀ ਹੈ।
ਹਾਂਜੀ, ਸਰਕਾਰ ਇਸ ਵੱਲ ਨਾ ਕੋਈ ਧਿਆਨ ਨਹੀਂ ਸਰਕਾਰ ਦਾ, ਕਿਉਂਕਿ ਸਰਕਾਰ ਦੇ ਬੰਦੇ ਜਿਹੜੇ ਸੀਗੇ ਉਹ ਇਲਟਰੇਟ ਬੰਦੇ ਨੇ, ਉਹਨਾਂ ਨੂੰ ਪਤਾ ਹੈ ਨਹੀਂ ਸੀਗਾ, ਕੋਈ ਨਵੇਂ ਬੰਦੇ ਬਣ ਗਏ, ਉਹਨਾਂ ਨੂੰ ਪ੍ਰਸ਼ਾਸਨ ਨੂੰ ਚਲਾਉਣ ਦਾ ਕੋਈ ਪਤਾ ਨਹੀਂ ਗਾ, ਪ੍ਰਸ਼ਾਸਨ ਉਹਨਾਂ ਦੇ ਆਖੇ ਵੀ ਨਹੀਂ ਲੱਗਦਾ ਜਾਂ ਸਹਿਯੋਗ ਵੀ ਨਹੀਂ ਦਿੰਦੇ, ਆਪਦੇ ਕੰਮਾਂ 'ਚ ਉਲਝੇ ਹੋਏ ਆ ਉਹ। ਅਤੇ ਇਸ ਕਰਕੇ ਜੇ ਚਾਹਵੇ ਤਾਂ ਸਰਕਾਰ ਕੁਛ ਵੀ ਕਰ ਸਕਦੀ ਆ। ਉਹ ਆਪਦੇ ਇਸ ਵੱਲ ਧਿਆਨ ਦੇਣ, ਕਿਉਂਕਿ ਮੁੱਢਲੀਆਂ ਚੀਜ਼ਾਂ ਨੇ ਜਿਹੜੀਆਂ ਜੇ ਰੱਖਿਆ ਹੀ ਨਹੀਂ ਹੋ ਸਕਦੀ ਕਿਸੇ ਵਿਅਕਤੀ ਦੀ, ਉੱਦਾਂ ਬੱਚਿਆਂ ਦਾ ਨਹੀਂ, ਉੱਦਾਂ ਵੀ ਲੁੱਟਾਂ ਖੋਹਾਂ ਹੁੰਦੀਆਂ। ਤੁਸੀਂ ਕੋਈ ਬੰਦਾ ਕੋਈ ਜਾ ਸਕਦਾ ਇਕੱਲਾ ਕਿਤੇ 8-9 ਵਜੇ ਤੋਂ ਬਾਅਦ? ਬਹੁਤ ਹਾਲਾਤ ਮਾੜੇ ਨੇ ਜਦੋਂ ਦੀ ਇਹ ਸਰਕਾਰ ਆਈ।
ਤੇ ਭਾਜੀ ਇੱਥੇ ਜਿਵੇਂ ਦਾ ਅੱਜ ਪਤਾ ਲੱਗਾ ਇਸ ਮੁਹੱਲੇ 'ਚ ਅੱਜ ਵੈਸੇ ਪ੍ਰਵਾਸੀਆਂ ਵੱਲੋਂ ਚੋਰੀ ਵੀ ਕੀਤੀ ਗਈ ਨਾ, ਚੋਰ ਵੀ ਫੜਿਆ, ਪਰ ਇੱਥੇ ਕੋਈ ਵੀ ਪ੍ਰਸ਼ਾਸਨ, ਕੋਈ ਕਾਨੂੰਨ, ਕੋਈ ਪੁਲਿਸ ਵਾਲਾ ਕੁਛ ਵੀ ਨਹੀਂ ਹੈਗਾ ਇੱਥੇ।
ਹਾਂਜੀ ਹਾਂਜੀ
ਤੇ ਸ਼ਾਇਦ ਬਥੇਰੀ ਵਾਰ ਪੀਸਾਂ ਰਿਪੋਰਟਾਂ ਵੀ ਲਿਖਾਈਆਂ, ਉਹ ਚੀਜ਼ਾਂ ਵੀ ਨਹੀਂ ਹੈਗੀਆਂ।
ਹਾਂਜੀ,
ਤੇ ਕੀ ਸਰਕਾਰ ਨੂੰ ਇਸ ਵੱਲ ਧਿਆਨ ਦੇਣ ਦੀ ਜ਼ਰੂਰਤ ਨਹੀਂ ਹੈਗੀ?
ਪਤਾ ਕੀ ਗੱਲ ਆ ਜੀ, ਹੁਣ ਪੁਲਿਸ ਦਾ ਤਾਂ ਇਹ ਹਾਲ ਆ, ਪੁਲਿਸ ਮੁਲਾਜ਼ਮ ਵੀ ਘੱਟ ਆ, ਬਾਕੀ ਜਿਹੜੇ ਰਹਿੰਦੇ ਵਿਚਾਰੇ ਮੁਲਾਜ਼ਮ ਨੇ ਉਹਨਾਂ ਨੂੰ VIP ਆਏ ਰਹਿੰਦੇ ਆ, ਸੜਕਾਂ 'ਤੇ ਖੜ੍ਹੇ ਆਪਦੇ ਨਾਲ ਲਈ ਫਿਰਦੇ ਆ ਉਹਨਾਂ ਨੂੰ, ਜਦ ਕਿ ਉਹਨਾਂ ਨੂੰ ਚਾਹੀਦਾ ਕਿ ਇੱਥੇ ਆਪਣੇ ਲੋਕਾਂ ਦੀ ਸੁਰੱਖਿਆ ਕਰਨ, ਲੋਕਾਂ ਵਾਸਤੇ ਸਰਕਾਰ ਬਣੀ ਆ, ਨਾ ਕਿ ਉਹਨਾਂ ਦੇ ਗਨਮੈਨ ਲੱਗਣ ਵਾਸਤੇ ਵੱਧ ਤੋਂ ਵੱਧ ਆਪਦੇ ਨਾਲ ਹੀ ਲਈ ਫਿਰਦੇ ਰਹਿੰਦੇ ਆ, ਉਹਨਾਂ ਨੂੰ ਮੌਕਾ ਹੀ ਨਹੀਂ ਦਿੰਦੇ। ਉਹਨਾਂ ਨਾਲ ਗੱਲ ਕਰੀਦੀ, ਉਹ ਕਹਿੰਦੇ ਸਾਡੀ ਅੱਜ ਇੱਥੇ ਡਿਊਟੀ ਸੀ, ਸਾਡੀ ਇੱਥੇ ਡਿਊਟੀ ਸੀ। ਇਸ ਕਰਕੇ ਸਰਕਾਰ ਦਾ ਬਹੁਤ ਵੱਡਾ ਦੋਸ਼ ਆ। ਸਰਕਾਰ ਨੂੰ ਇਹ ਤਾਂ ਇਹ 'ਤੇ ਕਾਨੂੰਨ ਵੀ ਪਾਸ ਕਰਨਾ ਚਾਹੁੰਦਾ। ਅਸੀਂ ਮੰਗ ਕਰਦੇ ਹਾਂ ਵੀ ਕੋਈ ਬਾਹਰਲਾ ਬੰਦਾ ਪ੍ਰੋਪਰਟੀ ਨਾ ਖਰੀਦ ਸਕੇ, ਜਿਵੇਂ ਸਾਨੂੰ ਹਿਮਾਚਲ ਦੇ ਵਿੱਚ, ਰਾਜਸਥਾਨ ਦੇ ਵਿੱਚ ਜਾਂ ਹੋਰ ਸਟੇਟਾਂ ਦੇ ਵਿੱਚ ਪ੍ਰੋਪਰਟੀ ਨਹੀਂ ਖਰੀਦ ਸਕਦੇ, ਸਾਡੇ ਪੰਜਾਬ 'ਚ ਕਿਉਂ ਖਰੀਦ ਸਕਦੇ ਆ ਉਹ? ਤਾਂ ਇਸ ਕਰਕੇ ਫਿਰ ਉਹ ਆਪੇ ਠੱਲ੍ਹ ਪੈ ਜੂਗੀ, ਮਾੜੇ ਬੰਦੇ ਆ ਕੇ ਰਹਿ ਹੀ ਨਹੀਂ ਸਕਣਗੇ ਸਾਡੇ ਇੱਥੇ। ਇਹ ਵੀ ਅਸੀਂ ਮੰਗ ਕਰਦੇ।
ਜਿਵੇਂ ਆਪਾਂ ਹੁਣ ਕੈਂਡਲ ਮਾਰਚ ਕੱਢ ਰਹੇ ਹਾਂ, ਹੋਰ ਸ਼ਹਿਰਾਂ ਵਿੱਚ ਵੀ ਕੈਂਡਲ ਮਾਰਚ ਕੱਢੇ ਜਾ ਰਿਹਾ, ਤੁਹਾਨੂੰ ਲੱਗਦਾ ਕਿ ਸਰਕਾਰ ਪ੍ਰਸ਼ਾਸਨ ਇਸ ਚੀਜ਼ ਦਾ ਕੋਈ ਹੱਲ ਹੋਊਗਾ?
ਹਾਂਜੀ ਹਾਂਜੀ
ਆਪਾਂ ਫਾਂਸੀ ਸਜ਼ਾ ਦੀ ਮੰਗ ਕਰਦੇ ਹਾਂ ਕਿ ਕੋਈ ਉਹਨਾਂ ਦੇ ਇਸ ਚੀਜ਼ ਦਾ ਅਸਰ ਹੋਊਗਾ ਕੁਛ?
ਹਾਂਜੀ ਹਾਂਜੀ, ਇਹ ਹੋਣਾ ਤਾਂ ਚਾਹੀਦਾ ਜੀ, ਇਹ ਜਾਗਰਤੀ ਆਊਗੀ ਇਹਦੇ ਨਾਲ ਲੋਕਾਂ ਦੇ ਵਿੱਚ, ਉਹਦੇ ਨਾਲ ਫਰਕ ਤਾਂ ਪੈਣਾ ਹੀ ਆ ਜੀ। ਇਹ ਜਿਹੜਾ ਕੈਂਡਲ ਮਾਰਚ ਕਰ ਰਹੇ ਬਹੁਤ ਵਧੀਆ ਇਹਨਾਂ ਨੇ ਕੀਤਾ ਉਪਰਾਲਾ, ਇਹਦੇ ਨਾਲ ਹੋਰ ਵੀ ਕੱਢ ਰਹੇ ਆ। ਚਲੋ ਇਹਦੇ ਨਾਲ ਡਰ ਵੀ ਬਣਿਆ ਹੋਇਆ ਜਿਹੜੇ ਬੰਦੇ ਗਲਤ ਅਨਸਰ ਆ ਉਹਨਾਂ 'ਤੇ, ਅਤੇ ਇਹੀ ਦਬਾਅ ਹੁੰਦਾ ਹੈ, ਦਬਾਅ ਪੈ ਰਿਹਾ ਉਹਦੇ ਨਾਲ ਸਾਨੂੰ ਐਂ ਆ ਵੀ ਇਨਸਾਫ ਮਿਲੂਗਾ ਉਹ ਬੱਚੇ ਨੂੰ ਅਤੇ ਉਹ ਬੰਦੇ ਦੋਸ਼ੀਆਂ ਨੂੰ ਫਾਂਸੀ ਮਿਲੇ।
ਤੇ ਕੈਂਡਲ ਮਾਰਚ ਤੁਸੀਂ ਕਿੱਥੋਂ ਕਿੱਥੇ ਤੱਕ ਕੱਢ ਰਹੇ ਹੋ ਇਸ ਟਾਈਮ?
ਇਹ ਗੁਰੂ ਨਾਨਕ ਨਗਰ ਗਿੱਲ ਦੀ ਸਾਰੇ ਏਰੀਏ ਦੇ ਵਿੱਚ ਕੱਢ ਰਹੇ ਨੇ ਜੀ, ਸਾਰੇ ਜਿਹੜੇ ਨਗਰ ਨਿਵਾਸੀ ਆ, ਇਹ ਸਾਰੇ ਮਿਲ ਕੇ ਇਹਨਾਂ ਨੂੰ ਬੜਾ ਦੁੱਖ ਆ, ਬੜਾ ਸਦਮਾ ਪਹੁੰਚਿਆ। ਬੀਬੀਆਂ, ਬੱਚੇ ਸਾਰੇ ਇਕੱਠੇ ਹੋ ਕੇ ਕੱਢ ਰਹੇ ਨੇ ਤਾਂ ਕਿ ਇਹ ਬੱਚੇ ਨੂੰ ਇਨਸਾਫ ਮਿਲ ਸਕੇ।